ਦਿੱਤਾ ਗਿਆ। ਅੱਜ ਤੱਕ ਉਹਦੀ ਲਾਸ਼ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸਾੜੀ ਹੈ, ਕਿੱਥੇ ਫੂਕੀ ਹੈ, ਕਿਹੜੇ ਦਰਿਆ 'ਚ ਰੋੜ੍ਹੀ ਹੈ। ਕੋਈ ਸਬੂਤ ਹੈਗਾ? ਸਬੂਤ ਹੁੰਦਾ ਪੁੱਤਰਾਂ ਕੋਲੇ, ਸਬੂਤ ਹੁੰਦਾ ਕਾਤਲਾਂ ਕੋਲੇ, ਸਬੂਤ ਹੁੰਦੇ ਆ ਹਕੂਮਤਾਂ ਕੋਲੇ। ਜਿਵੇਂ ਭਗਵੰਤ ਕਹਿੰਦਾ ਹੈ ਕਿ ਮੈਂ ਇਹਦੀ ਵੀਡੀਓ ਨੰਗੇ ਦੀ ਦੇਖਣੀ ਹੈ, ਮੈਨੂੰ ਵੀਡੀਓ ਬਣਾ ਕੇ ਭੇਜੋ। ਕਦੇ ਵੀ ਮਜਲੂਮ ਕੋਲੇ, ਜਿਹਦੇ ਤੇ ਜ਼ੁਲਮ ਹੋ ਰਿਹਾ ਹੁੰਦਾ ਹੈ, ਜਿਹੜਾ ਕਤਲ ਹੋ ਰਿਹਾ ਹੁੰਦਾ ਹੈ, ਉਹਨਾਂ ਕੋਲੇ ਸਬੂਤ ਨਹੀਂ ਹੁੰਦੇ। ਅੱਜ ਦੀ ਗੱਲ ਸੁਣ ਲਓ, ਅੱਜ ਭਾਨੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਸ਼ੀ ਸੀ, ਉਹਨੂੰ ਪੇਸ਼ ਕੀਤਾ ਗਿਆ ਅੱਜ। ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰਨ ਦਿੱਤੀ। ਕਈ ਪੱਤਰਕਾਰਾਂ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ। ਸੋ ਭਰਾਵੋ, ਇਹ ਇੰਨਾ ਜ਼ੁਲਮ ਆ ਜਿਹੜਾ, ਇਹ ਤਸ਼ੱਦਦ ਆ ਜਿਹੜਾ, ਇਹ ਇਕੱਲਾ ਭਾਨਾ ਨਹੀਂ, ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਹੇ ਆ ਪੰਜਾਬ ਦੇ ਅੰਦਰ। ਗਿਆਰਾਂ ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹ ਲਿਓ ਸਾਰੇ, ਖਬਰ ਨਹੀਂ ਲੱਗੀ। ਗਿਆਰਾਂ ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਂਗਸਟਰਾਂ ਦਾ ਸਫਾਇਆ ਕਰ ਦਿਓ। ਸਫਾਏ ਤੋਂ ਬਾਅਦ ਭਾਂਦੀ ਸੁਣ ਲਿਓ ਬੋਲੀ, ਕਹਿੰਦਾ ਕੀ ਹੈ ਕਿ ਤੁਸੀਂ ਇਸ ਮੋੜ ਤੇ ਜਿਉਂਦੇ ਹੋ, ਅਗਲੇ ਮੋੜ ਤੇ ਜਿਉਂਦੇ ਜਾਓਗੇ ਕਿ ਨਹੀਂ, ਇਹ ਤੁਸੀਂ ਪੜ੍ਹਿਆ ਵਿਚਾਰ ਲਓ। ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਸਾਡੀ ਨੌਜਵਾਨੀ ਦੇ। ਕਹਾਣੀ ਕੋਈ ਬਣਾਉਂਦੇ ਆ ਕਿ ਜੀ ਅਸੀਂ ਇਹਨੂੰ ਘੇਰਿਆ, ਇਹਨੇ ਜਵਾਬੀ ਫਾਇਰਿੰਗ ਕੀਤੀ, ਸਾਡੇ ਪੁਲਿਸ ਵਾਲੇ ਦੀ ਪੱਗ 'ਚ ਗੋਲੀ ਵੱਜੀ, ਅਸੀਂ ਮਾਰਤਾ। ਆ ਜੀਰੇ ਮੁੰਡੇ ਮਾਰੇ ਆ, ਦੋ ਜੀਰੇ ਹੁਣ ਪਿੱਛੇ ਜਿਹੇ ਹੋ ਗਏ ਪੰਦਰਾਂ ਦਿਨ। ਉਹਦੇ ਬਾਅਦ ਤਰਨ ਤਾਰਨ ਦੋ ਮੁੰਡੇ ਮਾਰੇ ਆ। ਜਿਹੜਾ ਉਹਨਾਂ।